ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਿੰਡ ਮੂਲੋਵਾਲ ਵਿਖੇ। ਅੱਜ ਮੱਸਿਆ ਦਾ ਦਿਹਾੜਾ ਸੀਗਾ, ਦਰਸ਼ਨ ਕਰਨ ਦੇ ਲਈ ਪਹੁੰਚੇ ਸੀਗੇ। ਸੋ ਹਰ ਮਹੀਨੇ ਜੋ ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਮੂਲੋਵਾਲ ਵਿਖੇ। ਸੋ ਇਸ ਗੁਰਦੁਆਰੇ ਦਾ ਇਤਿਹਾਸ ਵੀ ਬਹੁਤ ਵੱਡਾ, ਕਿਉਂਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸੋ ਉਹਨਾਂ ਦੇ ਚਰਨ ਪਏ ਸੀ ਇਸ ਧਰਤੀ ਦੇ ਉੱਤੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਗੁਰਦੁਆਰਾ ਸਾਹਿਬ ਧੂਰੀ ਤੋਂ ਬਰਨਾਲੇ ਰੋਡ ਦੇ ਉੱਤੇ ਸਥਿਤ ਹੈ। ਸੋ ਸੰਗਤ ਨੂੰ ਬੇਨਤੀ ਹੈ ਜੋ ਵੀ ਦਰਸ਼ਨ ਕਰਨਾ ਚਾਹੁੰਦੇ ਹਨ, ਸੋ ਧੂਰੀ ਤੋਂ ਬਰਨਾਲੇ ਰੋਡ ਦੇ ਉੱਤੇ ਗੁਰਦੁਆਰਾ ਸਥਿਤ ਹੈ। ਸੋ ਉਸ ਤੋਂ ਬਾਅਦ ਇੱਕ ਰਸਤਾ ਇਹਦਾ ਪਿੰਡ ਵੱਲੋਂ ਵੀ ਆਉਂਦਾ ਹੈ, ਜੋ ਪਿੰਡ ਦੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਸੋ ਆਹ ਰਸਤਾ ਹੈ ਜੋ ਪਿੰਡ ਵੱਲੋਂ ਆਉਂਦਾ ਹੈ। ਸੋ ਇੱਥੋਂ ਦੀ ਪਿੰਡ ਦੀ ਸੰਗਤ ਜੋ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਸੋ ਅੱਗੇ ਅੱਗੇ ਦੁਕਾਨਾਂ ਵੇਖੋ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ। ਸੋ ਵਧੀਆ ਇਕੱਠ ਹੁੰਦਾ ਮੱਸਿਆ ਵਾਲੇ ਦਿਨ, ਇਲਾਕੇ ਦੀ ਸੰਗਤ ਪਹੁੰਚਦੀ ਹੈ ਤੇ ਦੂਰ ਦੂਰ ਤੋਂ ਵੀ ਸੰਗਤ ਪਹੁੰਚਦੀ ਹੈ। ਜਿਨ੍ਹਾਂ ਸੰਗਤਾਂ ਨੂੰ ਇਸ ਗੁਰਦੁਆਰੇ ਦਾ ਇਤਿਹਾਸ ਪਤਾ ਹੈ, ਉਹ ਸੰਗਤ ਵੀ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਸੋ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਦੁਕਾਨਾਂ ਤੋਂ ਤੁਸੀਂ ਸਮਾਨ ਖਰੀਦ ਸਕਦੇ ਹੋ ਆਪਣੇ ਬੱਚਿਆਂ ਦੇ ਲਈ। ਸੋ ਸਾਹਮਣੇ ਤੁਸੀਂ ਗੁਰੂ ਘਰ ਤੁਹਾਨੂੰ ਨਜ਼ਰ ਆਉਂਦਾ ਹੋਣਾ। ਸੋ ਆਹ ਰਸਤਾ ਵੀ ਸਰੋਵਰ ਵੱਲ ਜਾ ਰਿਹਾ, ਪਰ ਅੰਦਰ ਦੀ ਜਾ ਕੇ ਵੀ ਸਰੋਵਰ ਵੱਲ ਦੀ ਰਸਤਾ ਜਾਂਦਾ ਹੈ। ਸੋ ਅਸੀਂ ਅੰਦਰ ਦੀ ਆਏ ਹਾਂ। ਸੋ ਆਹ ਰਸਤਾ ਹੁਣ ਤੁਸੀਂ ਵੇਖ ਰਹੇ ਹੋ ਜੋ ਇਹ ਸਰੋਵਰ ਵੱਲ ਜਾ ਰਿਹਾ ਹੈ। ਸੋ ਗੁਰੂ ਸਾਹਿਬਾਨ ਨੇ ਵਰ ਦਿੱਤਾ ਸੀਗਾ ਵੀ ਜੋ ਵੀ ਮੱਸਿਆ ਤੇ ਇਸ਼ਨਾਨ ਕਰੇਗਾ ਉਸਦੇ ਸਾਰੇ ਦੁੱਖ ਦੂਰ, ਤਕਲੀਫਾਂ ਜੋ ਦੂਰ ਹੋ ਜਾਣਗੀਆਂ। ਸੋ ਬਹੁਤ ਸਾਰੀ ਸੰਗਤ ਸੋ ਇਸ਼ਨਾਨ ਕਰਨ ਦੇ ਲਈ ਸਰੋਵਰ ਦੇ ਵਿੱਚ ਆ ਰਹੀ ਹੈ। ਸੋ ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸੋ ਸਭ ਦੀਆਂ ਇੱਛਾ ਪੂਰੀਆਂ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸੋ ਹੁਣ ਤੁਸੀਂ ਸਾਹਮਣੇ ਜੋ ਵੇਖ ਰਹੇ ਹੋ, ਇੱਥੇ ਆਪਾਂ ਨੂੰ ਜੋ ਆਪਾਂ ਦੇਗ ਕਰਾਉਣੇ ਆ, ਉਹ ਇੱਥੋਂ ਦੇਗ ਆਪਾਂ ਨੂੰ ਮਿਲਦੀ ਹੈ। ਆਪਣੀ ਇੱਛਾ ਅਨੁਸਾਰ ਆਪਾਂ ਦੇਗ ਕਰਵਾ ਸਕਦੇ ਹਾਂ। ਉਸ ਤੋਂ ਬਾਅਦ ਦੇਗ ਕਰਵਾ ਕੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਸੋ ਉਸ ਤੋਂ ਬਾਅਦ ਦਰਸ਼ਨ ਕਰਨ ਤੋਂ ਬਾਅਦ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਖੱਬੇ ਹੱਥ ਸੋ ਬਾਬਾ ਜੀ ਦੇਗ ਵਰਤਾ ਰਹੇ ਨੇ। ਸੋ ਇੱਥੋਂ ਸੰਗਤ ਦੇਗ ਲੈ ਕੇ ਅੱਗੇ ਵੱਲ ਜਾ ਰਹੀ ਹੈ। ਸੋ ਆਹ ਤੁਸੀਂ ਸਾਹਮਣੇ ਵੇਖ ਰਹੇ ਹੋ ਬੋਰਡ, ਬੋਰਡ ਦੇ ਉੱਤੇ ਇਤਿਹਾਸ ਲਿਖਿਆ ਹੋਇਆ ਹੈ ਇਸ ਗੁਰੂ ਘਰ ਦਾ। ਨਗਰ ਮੂਲੋਵਾਲ ਦੀ ਸੰਗਤ ਨੂੰ ਵਰ ਦਿੱਤਾ ਜਾਂਦਾ ਹੈ, ਕੋਈ ਨਗ ਕੋਈ ਨਗਰ ਤੇ ਭੀੜ ਪਵੇ ਤਾਂ ਇਸ ਜਗ੍ਹਾ ਤੇ ਆ ਕੇ ਅਰਦਾਸਾਂ ਕਰੋ, ਸਭ ਕੁਝ ਪੂਰਾ ਹੋਵੇਗਾ। ਸੋ ਬੇਨਤੀ ਹੈ ਵੀ ਤੁਸੀਂ ਸਾਰਾ ਇਹ ਇਤਿਹਾਸ ਜ਼ਰੂਰ ਪੜ੍ਹਨਾ ਜਦੋਂ ਵੀ ਇੱਥੋਂ ਮੱਥਾ ਟੇਕਣ ਤੁਸੀਂ ਆਮ ਗੁਰੂ ਘਰ ਦੇ ਵਿੱਚ। ਸੋ ਬੋਰਡ ਲੱਗੇ ਹੋਏ ਨੇ, ਇੱਕ ਬੋਰਡ ਇਹ ਲੱਗਿਆ, ਇੱਕ ਬਾਹਰ ਲੱਗਿਆ, ਉਹ ਬੋਰਡ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਪਹਿਲਾਂ ਤੁਸੀਂ ਕਰੋ ਦਰਸ਼ਨ। ਸੋ ਸਾਰੀ ਬੇਨਤੀ ਸੰਗਤ ਨੂੰ ਵੀ ਜ਼ਰੂਰ ਇਹ ਬੋਰਡ ਪੜ੍ਹਨਾ ਤਾਂ ਜੋ ਤੁਹਾਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਉਸ ਤੋਂ ਬਾਅਦ ਅੱਗੇ ਇੱਕ ਦਰਖਤ ਲੱਗਿਆ ਹੋਇਆ। ਸੋ ਦਰਖਤ ਦਾ ਇਤਿਹਾਸ ਵੀ ਬਹੁਤ ਵੱਡਾ। ਸਾਹਮਣੇ ਜਾਲ ਲੱਗਿਆ ਹੋਇਆ, ਜਾਲ ਦੇ ਇੱਕ ਉੱਤੇ ਬੋਰਡ ਲੱਗਿਆ ਹੋਇਆ, ਬੋਰਡ ਦੇ ਉੱਤੇ ਇਸ ਦਰਖਤ ਦਾ ਇਤਿਹਾਸ ਹੈ, ਉਹ ਤੁਹਾਨੂੰ ਦੱਸਦੇ ਹਾਂ ਆਪਾਂ। ਪੜ੍ਹੋ ਸਾਹਮਣੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਮਲੇ ਰੁੱਖ ਨਾਲ ਆਪਣਾ ਘੋੜਾ ਬੰਨ੍ਹਿਆ ਸੀਗਾ। ਸੋ ਬਹੁਤ ਵੱਡੀ ਗੱਲ, ਬਹੁਤ ਵੱਡਾ ਇਤਿਹਾਸ। ਆਹ ਵੇਖੋ ਤੁਸੀਂ, ਜੋ ਤੁਹਾਨੂੰ ਮੈਂ ਪਹਿਲਾਂ ਆਖਿਆ ਵੀ ਬਾਹਰ ਵੀ ਇੱਕ ਬੋਰਡ ਲੱਗਿਆ ਹੈ, ਬੋਰਡ ਦੇ ਉੱਤੇ ਵੀ ਇਹ ਸਾਰਾ ਇਤਿਹਾਸ ਜੋ ਲਿਖਿਆ ਹੈ, ਤੁਹਾਨੂੰ ਮੈਂ ਇੱਕ ਦੋ ਲਾਈਨਾਂ ਪੜ੍ਹ ਕੇ ਜ਼ਰੂਰ ਸੁਣਾਵਾਂਗਾ। ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮੂਲੋਵਾਲ, ਜਿੱਥੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਅਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਪਹੁੰਚ ਕੇ ਨਗਰ ਨੂੰ ਬਖਸ਼ਿਸ਼ਾਂ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਲਵੇ ਦੀ ਫੇਰੀ ਦੌਰਾਨ ਮੂਲੋਵਾਲ ਪਹੁੰਚ ਕੇ ਇੱਥੇ ਖਾਰੇ ਪਾਣੀ ਨੂੰ ਮਿੱਠਾ ਕੀਤਾ ਤੇ ਹੋਰ ਬੇਅੰਤ ਬਖਸ਼ਿਸ਼ਾਂ ਕੀਤੀਆਂ। ਸੋ ਬਹੁਤ ਵੱਡਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ। ਸੋ ਤੁਸੀਂ ਵੀ ਜ਼ਰੂਰ ਪੜ੍ਹਨਾ ਇਸ ਗੁਰਦੁਆਰੇ ਇਤਿਹਾਸ ਬਾਰੇ। ਜੋ ਵੀ ਸੰਗਤ ਬਾਹਰੋਂ ਆਵੇਗੀ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇੱਥੋਂ ਦਾ ਇਤਿਹਾਸ ਜਿਹੜਾ ਤੁਸੀਂ ਉਹ ਜ਼ਰੂਰ ਪੜ੍ਹਨਾ, ਬੇਨਤੀ ਕਰਦਾ ਮੈਂ ਸਾਰੀ ਸੰਗਤ ਨੂੰ। ਸੋ ਬਹੁਤ ਵੱਡਾ ਇਤਿਹਾਸ ਹੈ ਇਸ ਗੁਰੂ ਘਰ ਦਾ। ਸੋ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਵੀ ਦਰਸ਼ਨ ਕਰਵਾਵਾਂਗੇ ਸਾਰੇ ਹੀ ਗੁਰੂ ਘਰ ਦੇ, ਕਿਉਂਕਿ ਆਹ ਤੁਸੀਂ ਪਹਿਲਾਂ ਤਾਂ ਵੇਖੋ ਇਤਿਹਾਸ ਬਹੁਤ ਵੱਡਾ, ਕਿਉਂਕਿ ਮੈਂ ਪੜ੍ਹ ਕੇ ਤਾਂ ਨਹੀਂ ਸੁਣਾ ਰਿਹਾ। ਸੋ ਤੁਹਾਨੂੰ ਦੋ ਤਿੰਨ ਲਾਈਨਾਂ ਜ਼ਰੂਰ ਸੁਣਾਈਆਂ ਨੇ। ਸੋ ਬੇਨਤੀ ਵੀ ਤੁਸੀਂ ਆਪ ਪੜ੍ਹਿਓ, ਆਪ ਆਇਓ, ਆਪ ਦਰਸ਼ਨ ਕਰਿਓ। ਆਹ ਵੇਖੋ ਸਾਹਮਣੇ ਛਬੀਲ ਲੱਗੀ ਹੋਈ ਹੈ। ਸੋ ਸੰਗਤ ਵਾਸਤੇ, ਕਿਉਂਕਿ ਗਰਮੀ ਦੇ ਦਿਨ ਨੇ ਹੁਣ, ਠੰਡੇ ਪਾਣੀ ਦੀ, ਮਿੱਠੇ ਪਾਣੀ ਦੀ ਛਬੀਲ ਜੋ ਸੰਗਤ ਵਾਸਤੇ ਲਾਈ ਹੈ ਸੇਵਾਦਾਰ ਵੀਰਾਂ ਵੱਲੋਂ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੋ ਇਹ ਸੇਵਾ ਕਰ ਰਹੇ ਨੇ। ਸੋ ਪਰਮਾਤਮਾ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਉਸ ਤੋਂ ਬਾਅਦ ਅਸੀਂ ਗੁਰੂ ਘਰ ਦੇ ਗੁਰੂ ਗੁਰੂ ਕੇ ਲੰਗਰ ਦੇ ਵਿੱਚ ਗਏ, ਉੱਥੇ ਜਾ ਕੇ ਸੰਗਤ ਦੇ ਵਿੱਚ ਬਹਿ ਕੇ ਲੰਗਰ ਛਕਿਆ, ਬਹੁਤ ਸਕੂਨ ਮਿਲਿਆ। ਸੋ ਪਰਮਾਤਮਾ ਸਾਰੇ ਸੇਵਾਦਾਰ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਖਾਲਸੇ ਪੰਥ ਦੀ ਜੋ ਹਮੇਸ਼ਾ ਵੀ ਆਪਾਂ ਦੁਆ ਮੰਗਦੇ ਹਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ।